ਸਾਡੇ ਚੈਨਲ ਨਾਲ ਜੁੜੇ ਸਾਰੇ ਮਿੱਤਰ ਬੇਲੀ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਐਤਵਾਰ ਦਾ ਦਿਨ ਤੇ ਤਰੀਕ ਹੈ ਜੀ ਬਾਈ ਜੂਨ ਦੋ ਹਜ਼ਾਰ ਪੱਚੀ ਤੇ ਸਮਾਂ ਸ਼ਾਮ ਦਾ। ਸਾਰਾ ਦਿਨ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਬਾਰਿਸ਼ ਹੁੰਦੀ ਰਹੀ ਤੇ ਕਿਤੇ ਜਾਣ ਦਾ ਕੋਈ ਸਬੱਬ ਨਹੀਂ ਬਣਿਆ, ਤੇ ਸ਼ਾਮ ਨੂੰ ਫਿਰ ਇੱਕ ਸਬੱਬ ਬਣਿਆ ਕਿ ਚਲੋ ਅੱਜ ਲੁਧਿਆਣੇ ਸ਼ਹਿਰ ਦੀ ਕਿਸੇ ਸਮੇਂ ਬਹੁਤ ਵੱਡੀ ਸ਼ਾਨ ਰਿਹਾ ਰੋਜ਼ ਗਾਰਡਨ ਦੇਖਣ ਦਾ, ਤੇ ਅੱਜ ਰੋਜ਼ ਗਾਰਡਨ 'ਚ ਪਹੁੰਚੇ ਹਾਂ ਜੀ। ਤੇ ਉੱਥੇ ਪਹੁੰਚ ਕੇ ਐਦਾਂ ਲੱਗਿਆ ਕਿ ਵੀਡੀਓ ਸ਼ੂਟ ਕੀਤਾ ਜਾਵੇ ਤੇ ਨਾਲ ਦੀ ਨਾਲ ਵੀਡੀਓ ਸ਼ੂਟ ਕੀਤਾ। ਤੇ ਅੰਦਰ ਲੰਘਦਿਆਂ ਹੀ ਸਾਡਾ welcome ਕੀਤਾ ਜੀ ਮਿਊਜ਼ੀਕਲ ਫਾਊਂਟੇਨਸ, ਜਿਹੜਾ ਕਿ ਜਦੋਂ ਸ਼ੁਰੂ ਕੀਤਾ ਗਿਆ ਸੀ ਬਹੁਤ ਵੱਡੀ ਅਟਰੈਕਸ਼ਨ ਸੀ ਰੋਜ਼ ਗਾਰਡਨ ਦੀ। ਤੇ ਰੋਜ਼ ਗਾਰਡਨ ਟ੍ਰਿਪ ਦੀ ਇਸ ਖੂਬਸੂਰਤ ਸ਼ਾਮ ਦੀ ਅਗਲੀ ਅਟਰੈਕਸ਼ਨ ਸੀ ਜੀ ਕੈਰੋਇਕ ਫੈਸਿਲਿਟੀ ਤੇ ਚੱਲ ਰਿਹਾ ਇਹ ਗੀਤ ਸੰਗੀਤ, ਜਿਹਦੇ ਵਿੱਚ ਉੱਥੇ ਹਾਜ਼ਰ ਲੋਕ ਆਪ ਪਾਰਟੀਸਪੇਟ ਕਰ ਰਹੇ ਸੀ ਤੇ ਨਾਲ ਦੀ ਨਾਲ ਉਸ ਇਵੈਂਟ ਦਾ ਆਨੰਦ ਮਾਣ ਰਹੇ ਸੀ। ਆਓ ਆਪਾਂ ਵੀ ਇਹਦਾ ਹਿੱਸਾ ਬਣਦੇ ਹਾਂ ਜੀ।
कैसा मेरा यार है, ओ पहला पहला प्यार है, पहली पहली बार है। उसकी नजर पलकों की चिलमन से नीचे देखती, उसकी नजर, उसकी हया, अपनी ही चाहत का राज खोलती,
ਗੀਤ ਸੰਗੀਤ ਦਾ ਆਨੰਦ ਮਾਣਨ ਤੋਂ ਬਾਅਦ ਆਪਾਂ ਫਿਰ ਪਾਏ ਜੀ ਅੱਗੇ ਨੂੰ ਚਾਲੇ, ਤੇ ਅੱਗੇ ਬਹੁਤ ਸ਼ਾਨਦਾਰ ਮੌਸਮ, ਪੂਰੀ ਬੱਦਲਵਾਈ, ਹਾਂ ਪਰ ਹਵਾ ਨਹੀਂ ਚੱਲ ਰਹੀ ਸੀ। ਹਵਾ ਨਾ ਚੱਲਣ ਕਰਕੇ ਹੁਮਸ ਸੀ, ਪਰ ਹੁਮਸ ਦੇ ਬਾਵਜੂਦ ਵੀ ਇੱਥੇ ਆਏ ਹੋਏ ਸਾਰੇ ਲੋਕ, ਛੋਟੇ ਛੋਟੇ ਬੱਚੇ ਬਹੁਤ ਆਨੰਦ ਮਾਣ ਰਹੇ ਸੀ। ਕੋਈ ਖੇਡ ਰਿਹਾ ਸੀ ਤੇ ਕੋਈ ਆਪਸ 'ਚ ਗੱਲਾਂ ਕਰ ਰਿਹਾ ਸੀ ਤੇ ਕੋਈ ਇੱਕ ਦੂਜੇ ਦੀਆਂ ਫੋਟੋਆਂ ਖਿੱਚਣ ਦੇ ਵਿੱਚ ਮਸ਼ਰੂਫ ਸੀ। ਭਾਵ ਕਿ ਸਾਰੇ ਇਸ ਮੌਸਮ ਨੂੰ, ਇਸ ਆਨੰਦਮਈ ਸ਼ਾਮ ਨੂੰ ਵਧੀਆ ਵਧੀਆ ਯਾਦਾਂ ਨਾਲ ਸਮੇਟਣਾ ਚਾਹੁੰਦੇ ਸੀ। ਤੇ ਅੱਗੇ ਚੱਲ ਕੇ ਮਿਲਿਆ ਜੀ ਵੇਰਕਾ ਦਾ ਮਿਲਕ ਬੂਥ, ਤੇ ਫਿਰ ਆਪਾਂ ਕੁਛ ਰਿਫਰੈਸ਼ਮੈਂਟ ਲਈ ਕੁਛ ਦੇਰ ਇੱਥੇ ਇੰਜੋਏ ਕੀਤਾ। ਇੱਥੋਂ ਇੰਜੋਏ ਕਰਨ ਤੋਂ ਬਾਅਦ ਫਿਰ ਆਪਣੇ ਇਸ ਬਹੁਤ ਹੀ ਸ਼ਾਨਦਾਰ ਸ਼ਾਮ ਦੇ ਛੋਟੇ ਟ੍ਰਿਪ ਨੂੰ ਜਾਰੀ ਰੱਖਿਆ ਜੀ।
Rose garden ਦੇ ਟ੍ਰਿਪ ਦੀ ਅਗਲੀ ਅਟਰੈਕਸ਼ਨ ਬਣੀ ਜੀ ਇਹ ਲੇਕ, ਜਿਹੜੀ ਕਿ ਰੋਜ਼ ਗਾਰਡਨ ਦੇ ਅੰਦਰ ਹੈ ਤੇ ਕਿਸੇ ਸਮੇਂ ਇਹ ਬਹੁਤ ਵੱਡੀ ਖਿੱਚ ਦਾ ਕੇਂਦਰ ਹੋਇਆ ਕਰਦੀ ਸੀ, ਕਿਉਂਕਿ ਇੱਥੇ ਬਹੁਤ ਖੂਬਸੂਰਤ ਤਰੀਕੇ ਨਾਲ ਫੁਆਰੇ ਚੱਲਦੇ ਸਨ ਤੇ ਲਾਈਟਿੰਗ ਦਾ ਅਰੇਂਜਮੈਂਟ ਹੁੰਦਾ ਸੀ। ਪਰ ਹੁਣ ਇਸ ਦੀ ਜੋ ਹਾਲਤ ਹੈ, ਉਹ ਇਸ ਤਰ੍ਹਾਂ ਲੱਗੀ ਕਿ ਜਿਵੇਂ ਬਹੁਤ ਤਰਸਯੋਗ ਹੋ ਗਈ ਹੈ। ਪਰ ਰੌਣਕਾਂ ਓਨੀਆਂ ਤਾਂ ਨਹੀਂ, ਪਰ ਕਾਫੀ ਹੱਦ ਤੱਕ ਇੱਥੇ ਸਨ ਤੇ ਸੈਰ ਕਰਨ ਵਾਲੇ, ਰੂਟੀਨ ਵਾਲੇ ਲੋਕ ਵੀ ਸਨ ਤੇ ਸਾਡੀ ਤਰ੍ਹਾਂ ਸਿਰਫ ਸੰਡੇ ਦੀ ਸ਼ਾਮ ਨੂੰ ਗੁਜ਼ਾਰਨ ਆਏ, ਖੂਬਸੂਰਤ ਸ਼ਾਮ ਮਾਣਨ ਆਏ ਲੋਕ ਵੀ ਇੱਥੇ ਸੈਰ ਕਰਦੇ ਹੋਏ ਸਾਨੂੰ ਮਿਲੇ। ਤੇ ਇੱਥੇ ਸਾਡਾ ਜਿਸ ਚੀਜ਼ ਨੇ ਜੀ ਲਾਇਆ ਜੀ, ਉਹ ਸੀ ਪੰਛੀਆਂ ਦੀਆਂ ਚਹਿਚਹਾਉਂਦੀਆਂ ਆਵਾਜ਼ਾਂ।
ਲੱਭਦੀਆਂ ਲਾਈਟਾਂ ਪੈਂਦੀਆਂ ਸੀ, ਫੁਹਾਰੇ ਚੱਲਦੇ ਸੀ, ਇੰਨਾ ਅੱਛਾ ਲੱਗਦਾ ਸੀ ਜਦੋਂ ਅਸੀਂ ਛੋਟੇ ਹੁੰਦੇ। ਉਹ ਤਾਂ ਹੈ ਹੀ ਹੈ। ਹਾਂ।
ਤੇ ਅੱਗੇ ਫਿਰ ਮਿਲੇ ਜੀ ਸਾਨੂੰ ਆਪਣੇ ਆਪਣੇ ਅੰਦਾਜ਼ ਨਾਲ ਇਸ ਸ਼ਾਮ ਨੂੰ ਖੂਬਸੂਰਤ ਬਣਾਉਂਦੇ ਹੋਏ ਕੁਝ ਬੱਚੇ ਤੇ ਕੁਝ ਲੋਕ। ਤੇ ਸਾਡੀ ਖਿੱਚ ਦਾ ਅਗਲਾ ਕੇਂਦਰ ਬਿੰਦੂ ਬਣਿਆ ਜੀ ਇਹ ਵਿਸ਼ਾਲ ਦਰਖਤ, ਜਿਹੜਾ ਕਿ ਉੱਪਰੋਂ ਵੀ ਬਹੁਤ ਵੱਡੇ ਵਿਸ਼ਾਲ ਦਾਇਰੇ ਵਾਲਾ ਸੀ ਤੇ ਜਦੋਂ ਇਸ ਦੇ ਥੱਲੇ ਦੇਖਦੇ ਸੀ ਤਾਂ ਇਹ ਥੱਲਿਓਂ ਵੀ ਇਸ ਦੀਆਂ ਜੋ ਜੜ੍ਹਾਂ ਸਨ, ਬੜੀ ਦੂਰ ਦੂਰ ਤੱਕ ਫੈਲੀਆਂ ਹੋਈਆਂ ਸਨ। ਤੁਸੀਂ ਵੀ ਇਸ ਦਾ ਨਜ਼ਾਰਾ ਕਰ ਸਕਦੇ ਹੋ।
Premiumbeat dot com. Premiumbeat dot com.
ਤੇ ਫਿਰ ਸਾਨੂੰ ਮਿਲਿਆ ਜੀ ਗੀਤ ਸੰਗੀਤ ਵਾਲਾ ਗਰੁੱਪ ਨੰਬਰ ਦੋ। ਇੱਥੇ ਵੀ ਉਹੀ ਆਨੰਦ ਬਣ ਰਿਹਾ ਸੀ।
बिछड़ के मैं तुझे ढूंढती फिरूं दर बदर, मेरे हम सफर, मेरे हम सफर, मेरे हम सफर, मेरे हम सफर।
ਤੇ ਇਸ ਤਰ੍ਹਾਂ rose garden 'ਚ ਘੁੰਮਦੇ ਘੁਮਾਉਂਦੇ ਜਿਹੜੀ ਇੱਕ ਚੀਜ਼ ਮਨ ਨੂੰ ਖਟਕੀ, ਉਹ ਸੀ ਇੱਥੇ ਦੇ ਰੱਖ ਰਖਾਵ ਵਿੱਚ ਪਹਿਲਾਂ ਨਾਲੋਂ ਬਹੁਤ ਵੱਡੀ ਕਮੀ ਤੇ ਕਈ ਥਾਂ ਕਈ ਡਸਟਬਿਨ ਰੱਖੇ ਹੋਣ ਦੇ ਬਾਵਜੂਦ ਵੀ ਲੋਕਾਂ ਵੱਲੋਂ ਪਾਇਆ ਹੋਇਆ ਖਿਲਾਰਾ। ਤੇ ਦੋਸਤੋ, ਇਸ ਤਰ੍ਹਾਂ ਅਸੀਂ rose garden ਵਿੱਚ ਘੁੰਮਦੇ ਘੁਮਾਉਂਦੇ ਹੋਏ ਬਿਤਾਈ ਇਹ ਖੂਬਸੂਰਤ ਸ਼ਾਮ ਤੇ ਇੱਕ ਹੋਰ ਦਰਖਤ ਵੱਡਾ ਵਿਸ਼ਾਲ ਇੱਥੇ ਅਸੀਂ ਹੋਰ ਦੇਖਿਆ। ਤੇ ਜੇ ਇਹ ਵੀਡੀਓ ਆਪ ਜੀ ਨੂੰ ਵਧੀਆ ਲੱਗਿਆ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ।